ਓਏ ਕਹਿੰਦੇ ਚੀਮਾ ਆ ਗਿਆ, ਓਏ ਮਝੈਲ ਆ ਗਿਆ, ਓਏ ਸਾਹਿਬ ਚੀਮਾ ਆ ਗਿਆ, ਓ ਜੌਂਡੀਅਰ ਲੈ ਕੇ ਆ ਗਿਆ।
ਜਲੰਧਰ ਵਾਲਾ ਆ ਗਿਆ ਏ ਅੱਪ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਉਮੀਦ ਕਰਦਾ ਸਾਰੇ ਜਣੇ ਠੀਕ ਠਾਕ ਹੋਵੋਗੇ। ਸਵਾਗਤ ਹੈ ਜੀ ਇੱਕ ਨਵੇਂ ਵਲੌਗ 'ਚ ਤੇ ਅੱਜ ਚੱਲੇ ਆ ਜੀ ਟਰਾਲੀ ਖਿੱਚ ਮੁਕਾਬਲੇ ਤੇ। ਤੇ ਇੱਧਰ ਜੱਸਾ ਜੀ, ਕਰੋ ਕੋਲਡ ਸਟਾਰਟ ਫੋਰਡ ਜੀ ਦਾ। ਅੱਜ ਫੋਰਡ ਸ਼ੂਕਦਾ ਜਾਊ ਨਹੀਂ। ਕਿਹੜਾ ਪਿੰਡ ਸੀ ਉਹ? ਪਿੰਡ ਫੱਲੇਵਾਲ ਨੂੰ। ਓ ਹੋ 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 ਹੋ। ਚੱਕੋ ਜੀ, ਹੁਣ ਮਝੈਲ ਦਾ ਕੋਲਡ ਸਟਾਰਟ ਚੈੱਕ ਕਰ ਲਓ। ਹਾਏ ਹਾਏ ਹਾਏ। ਓ ਬੱਲੇ ਝੋਟਿਆ। ਕਰਤਾ ਜੀ ਕੋਲਡ ਸਟਾਰਟ। ਸੂਰਜ ਦੇਵਤਾ ਵੀ ਨਿਕਲ ਆਏ ਆ ਤੇ ਫਸਲਵਾੜੀ ਚੈੱਕ ਕਰ ਲਓ। ਹਾਂਜੀ ਵੀਰੋ, ਸੋ ਆਪਾਂ ਪਹੁੰਚ ਗਏ ਜੀ ਆਪਣੀ ਲੋਕੇਸ਼ਨ ਤੇ, ਜਿੱਥੋਂ ਆਪਾਂ ਟਰੈਕਟਰ ਲੋਡ ਕਰਦੇ ਹੁੰਦੇ ਆ। ਤੇ ਹੁਣ ਆਪਾਂ ਟਰੈਕਟਰ ਲੋਡ ਕਰੀਏ। ਅੱਜ ਆਪਣੇ ਕਰੂ ਮੈਂਬਰਸ ਲੇਟ ਹੋ ਗਏ ਆ ਤੇ ਕਮੇਟੀ ਕਹੀ ਜਾਂਦੀ ਅਸੀਂ 8 ਵਜੇ ਟਾਈਆਂ ਪਾ ਕੇ ਟਰੈਕਟਰ ਚਲਾ ਦੇਣਾ 10 ਵਜੇ। 8 ਨੂੰ ਇੱਥੇ ਹੀ ਵੱਜ ਗਏ ਆ। ਇਹ ਹੋ ਹਟਿਆ ਸੀ ਸਾਡੇ ਨਾਲ ਉਦਣ ਬਾਬੇ ਉਧਰ। ਲਓ ਜੀ, ਬਾਬੇ ਦੀ ਮਿਹਰ ਨਾਲ ਟਰੈਕਟਰ ਅਸੀਂ ਲੱਦ ਲਿਆ। ਆਪਾਂ ਨਾ ਅੱਜ ਸਿੱਧਾ ਲਾਤਾ ਕਿਉਂਕਿ ਉੱਤੇ ਦਾਬ ਰਹੂਗੀ ਹੁੱਕ ਤੇ, ਨਹੀਂ ਲਾਰ ਹੋ ਜਾਂਦੀ ਆ ਟਰਾਲੀ, ਕਿਉਂਕਿ ਇਹਦਾ ਵਜਨ ਉਸ ਹਿਸਾਬ ਨਾਲ ਹੀ ਆ ਸਿਸਟਮ। ਬਾਕੀ ਭਾਈ ਜਾਲੀ ਬਹੁਤ ਵਧੀਆ ਹਾਲਾਤ ਦੀ ਆ ਸਾਡੇ ਚਾਚੇ ਦੀ, ਟਰੈਕਟਰ ਇਹਦੀ ਟਰਾਲੀ ਦੀ। ਆਪਾਂ ਪਹਿਲਾਂ ਹੀ ਉਸ ਹਿਸਾਬ ਨਾਲ ਹੀ ਇਹਨੂੰ ਸੈੱਟ ਕਰ ਲਿਆ। ਜਿਹੜਾ ਬੋਲੂ ਉਹੀ ਕੁੰਡਾ ਖੋਲੂ ਗੰਜੂ। ਸਤਨਾਮ ਸ਼੍ਰੀ ਵਾਹਿਗੁਰੂ। ਨਹੀਂ ਨਹੀਂ, ਹਲੇ ਰੁਕ ਜਾ, ਉਹਨਾਂ ਨੇ ਟਾਈਮ ਲਾਉਣਾ ਹਲੇ। ਕੀ ਕਰਨਾ ਆ, ਕਰ ਲਾਂਗੇ। ਚਲੋ ਜੀ, ਉਹ ਸੁੱਚ ਕੱਟ ਤਾਂ ਦੇਖੀ। ਨਹੀਂ ਕੱਟਿਆ? Okay, okay. ਓਏ।
ਓਹੋ ਹੋ, ਆਹ ਤਾਂ ਸ਼ੁਗਲਾ ਹੀ ਹੋ ਗਿਆ, ਜਿਹੜਾ ਟਰੈਕਟਰ ਚੱਲ ਕੇ ਨਹੀਂ ਜਾਣ ਡਿਆ ਉਹਦੀ ਸੀਟ ਟੁੱਟ ਗਈ। ਜੱਸੇ ਹੋਣੀ ਹੁਣ ਦੇਖਣ ਡੇ ਆ ਬਣ ਕੀ ਗਿਆ।
ਜੱਸਾ ਕਹਿੰਦਾ ਨਾ ਹੁਜਕੇ ਬਹੁਤ ਪੈਂਦੇ ਆ ਸੀਟ ਤੇ।
ਉਹ ਮੈਂ ਉਹੀ ਦੇਖਣ ਡਿਆ, ਉਹ ਕਹਿੰਦਾ ਸੀਟ ਟੁੱਟ ਗਈ। ਬਾਬਾ ਮੇਲਾ ਲੱਗ ਜਾਵੇ, ਨਹੀਂ ਤੇ ਜਗਰਾਵਾਂ ਨੂੰ ਭੱਜਣਾ ਪੈ ਜਾਣਾ, ਸੀਟ ਮਿਲਣੀ ਵੀ ਉੱਥੋਂ ਹੀ ਆਪਾਂ ਨੂੰ।
ਖੜ ਜਾ ਮੂਹਰੇ ਬਾਈ ਨੂੰ ਕਹਿ। ਹੁਣ ਹੁਜਕਾ ਨਹੀਂ ਆਇਆ ਹਲੇ।
ਕੋਈ ਨਾ, ਆ ਜਾਣਾ, ਆ ਜਾਣਾ।
ਉਹ ਵਿਚਾਰੇ ਨੂੰ ਹੁਜਕਾ ਬਹੁਤ ਪੈਂਦਾ। ਅੱਗੇ ਵਾਂਗੂ ਨਹੀਂ ਪਿਆ ਹਲੇ ਹੁਜਕਾ ਜਿੱਦਾਂ ਅੱਗੇ ਪਿਆ। ਆਉਣ ਵਾਲਾ ਹੀ ਆ।
ਹਲੇ ਕੱਛੂ ਹੌਲੀ, ਦੂਆ ਹੌਲੀ ਜਾਂਦਾ।
ਉਹ ਉਹਨੂੰ ਫੋਨ ਕਰਦੇ ਵਿਚਾਰੇ ਨੂੰ, ਤੂੰ ਕਹਿ ਤੂੰ ਕਹਿ ਮੂਹਰੇ ਹੋ ਜਾ ਟਰੈਕਟਰ ਦੇ।
ਕਰ ਦਿੰਦਾ ਬਾਈ, ਹਾਂਜੀ ਵੀਰੋ, ਆਪਾਂ ਨੂਰਪੁਰ ਬੇਟ ਵਾਲਾ ਜਿਹੜਾ ਰੋਡ ਹੈ ਨਾ, ਆਪਾਂ ਲਾਡੋਵਾਲ ਵਾਲਾ ਬਾਹਰੋਂ ਬਾਹਰ, ਤੇ ਇੱਥੇ ਰੁਕੇ ਸੀ ਟੋਲ ਤੇ। ਮੈਂ ਟਰੈਕਟਰ ਦੀ ਰੀਲ ਜਿਹੀ ਬਣਾ ਲਈਏ, ਨਾਲੇ ਥੋੜ੍ਹਾ ਜਿਹਾ ਦਰਸ਼ਕਾਂ ਨੂੰ ਦਿਖਾ ਦਈਏ ਭਾਈ ਝੋਟੇ ਆਉਂਦੇ ਆ। ਚੈੱਕ ਕਰੋ ਝੋਟਾ ਆਉਂਦਾ। ਸੋ ਫਾਈਨਲੀ ਪਹੁੰਚ ਗਏ ਆ ਜੀ ਫੱਲੇਵਾਲ। ਇਹ ਹੈ ਜੀ ਫੱਲੇਵਾਲ ਖੁਰਦ। ਅੱਜ ਫੇਰ ਰਮਾਣੇ ਚੱਕ ਵਾਲੀ ਹੋ ਗਈ ਸਾਡੇ ਨਾਲ। ਸਾਨੂੰ ਐਂ ਲੱਗਿਆ ਕਿ ਭਾਈ ਲੱਗ ਗਈ ਆ, 20-25 ਕਿਲੋਮੀਟਰ ਫੇਰ ਅੱਗੇ ਆਉਣਾ ਪੈ ਗਿਆ, ਠੀਕ ਹੈ, ਕਿਉਂਕਿ ਉਹ ਥੋੜ੍ਹਾ ਤਹਿਸੀਲ ਵਗੈਰਾ ਮੈਂਸ਼ਨ ਹੋ ਜਾਵੇ ਨਾ, ਫੇਰ ਨਹੀਂ ਪ੍ਰੋਬਲਮ ਹੁੰਦੀ। ਤਹਿਸੀਲ ਮੈਂਸ਼ਨ ਨਹੀਂ ਸੀ, ਫੇਰ ਆਪਾਂ ਇਦਾਂ ਹੀ ਨਿਕਲ ਪਏ। ਹੁਣ ਟਰੈਕਟਰ ਲਾਉਂਦੇ ਆ ਜੀ, ਗੱਡੀ ਤਾਂ ਆਪਾਂ ਲਿਆ ਕੇ ਇੱਥੇ ਲਾਤੀ ਸੀਗੀ। ਕਰੋ ਚੈੱਕ, ਟਰੈਕਟਰ ਵੀ ਆਪਣਾ ਆ ਗਿਆ, ਉਧਰ ਟਰਾਲੀ ਕੱਢ ਦੇਣੀ ਆ, ਠੀਕ ਹੈ। ਹੁਣ ਲਾਉਂਦੇ ਆ ਟਰੈਕਟਰ, ਇੱਥੇ ਹੀ ਲਾ ਲੈਂਦੇ ਆ, ਇੱਥੇ ਲਾ ਲਾ। ਟਰੈਕਟਰ ਲਾ ਕੇ ਆਉਂਦੇ ਆ ਜੀ। ਸਾਡੇ ਨਾਲ ਤਾਂ ਜੁਲਕੇ ਹੀ ਹੋਈ ਜਾਂਦੇ ਆ, ਇੱਧਰੋਂ ਸੀਟ ਟੁੱਟ ਗਈ ਜੇ।
ਸੀਟ ਤੂੰ ਕੱਲ੍ਹ ਦਾ ਕਰਦਾ ਸੀ।
ਉਹ ਗਈ ਗਿਆ। ਸਹੀ ਸੀ, ਸਹੀ ਸੀ, ਸਹੀ ਸੀ ਉਸਤਾਦ।
ਆਉਣ ਤੋਂ ਪਿੱਛੇ ਰੋਈਦੀ ਨਿਕਲੀ ਆ ਉਹ ਵਿੱਚੋਂ। ਇਹ ਆਉਣ ਕਰ ਪਿੱਛੇ ਨੂੰ। ਆ ਲੈ, ਵੜ ਗਈ। ਉਹ ਨਿਕਲ ਜਾਣੀ ਫਿਰ ਇਹ। ਬੜਾ ਦੇ ਲਈ ਆ।
ਉਹ ਕਰਦੇ ਆ ਇਹਦਾ ਅਰੇਂਜਮੈਂਟ। ਸੀਟ ਟੁੱਟ ਗਈ ਯਾਰ, ਸੀਟ ਨਾ ਚੇਂਜ ਕਰਾਉਣੀ ਸੀਗੀ, ਇਹ ਦਿਮਾਗ 'ਚ ਹੈਗਾ ਸੀ, ਪਰ ਇੰਨੀ ਛੇਤੀ ਇਹਦਾ ਪਟਾਕਾ ਪੈ ਜੂ, ਫੇਰ ਔਖਾ ਸੀਗਾ। ਲਓ ਜੀ ਵੀਰੋ, ਮੈਚ ਚੱਲੀ ਜਾਂਦਾ ਆ, ਤੀਜਾ ਟਰੈਕਟਰ ਚੱਲਣ ਲੱਗਾ ਆ। ਪਹਿਲੇ ਦਾ ਗੈਸਕਟ ਚੱਲ ਗਿਆ ਸੀ, ਦੂਜਾ ਬੇਅੰਤ ਚੀਮੇ ਵਾਲਾ ਚੱਲਿਆ, ਬਹੁਤ ਸੋਹਣਾ ਟਰੈਕਟਰ ਚੱਲਿਆ, 2.5 ਕੁਛ ਮਾਈਕਰੋਨ ਚ ਆਇਆ ਆ। ਤੇ ਟਰੈਕਟਰ ਥੋੜ੍ਹਾ ਜਿਹਾ ਇੱਥੇ ਆ ਕੇ ਅਨਬੈਲੈਂਸ ਹੋ ਗਿਆ ਸੀ ਇਸ ਮੋੜ ਤੇ, ਚਲੋ ਹੋ ਹੀ ਜਾਂਦਾ, ਤੇਜ਼ੀ ਬਹੁਤ ਹੁੰਦੀ ਆ। ਹੁਣ ਚੱਲਣ ਲੱਗਾ ਜੀ ਹਲਵਾਰਾ ਫੀਏਟ ਕਲੱਬ 3630। ਇਹ ਬਹੁਤ ਟਾਈਮ ਬਾਅਦ ਆਇਆ ਟਰੈਕਟਰ ਮੈਦਾਨ 'ਚ, ਤੇ ਬਾਕੀ ਦਿਖਾਉਂਦੇ ਆ ਤੁਹਾਨੂੰ ਜਿੱਦਾਂ ਜੋ ਚੱਲੂਗਾ।
ਤੇ ਇੱਧਰ ਫਿਲੌਰ ਤੇ ਲਾਲ ਚੱਕਰ, ਤਿੰਨ ਪਾਸੇ ਨਹਿਰਾਂ ਦੇ ਕਿਨਾਰੇ ਜ਼ਿਲ੍ਹੇ ਮਲੇਰਕੋਟਲਾ ਜ਼ਿਲ੍ਹੇ ਦੀਆਂ ਹੱਦਾਂ ਦੇ।
ਤਿੰਨ ਪਾਸੇ ਨਹਿਰਾਂ ਦੇ ਕਿਨਾਰੇ ਲੱਗੇ ਆ, ਪਰ
ਨਹੀਂ।
ਗੱਗੀ ਬੰਸਰਾ ਆਹ ਸਿੰਪਲਾਂ ਦੀ ਗੱਲ ਹੋ ਰਹੀ ਆ।
ਲਓ ਜੀ ਵੀਰੋ, ਟੋਪੀ ਹਲਵਾਰਾ ਚੱਲਣ ਲੱਗੇ ਆ ਗੱਡੀ 'ਚ।
ਲਓ ਮੈਦਾਨ ਦੇ ਵਿੱਚ ਮੇਰੇ ਵੀਰੋ, ਇਹ ਕਹਿੰਦੇ ਹਲਵਾਰੇ ਦੇ ਵਿੱਚ ਪੁੱਜਿਆ, ਜਿੱਥੇ ਕਹਿੰਦੇ ਜਹਾਜ਼ਾਂ ਦਾ ਪਿਆਰ, ਉੱਥੇ ਪੁੱਜਿਆ ਕਹਿੰਦੇ ਮੁੰਡਾ। ਆਓ ਸਿੱਧੇ ਵਾਲੀਆਂ ਖੇਡ ਦੇ ਮੈਦਾਨ ਦੇ ਵਿੱਚ ਕਰਦਾ ਹੋਇਆ ਕਮਾਲ। ਇਹ ਕਹਿੰਦੇ ਹਲਵਾਰਾ ਏਅਰਪੋਰਟ ਸਟੇਸ਼ਨ ਤੇ ਪੁੱਜਿਆ ਮੇਰੇ ਵੀਰੋ, ਜਿੱਥੇ ਕਹਿੰਦੇ ਟੋਲ ਪਲਾਜ਼ਾ ਦਾ ਏਅਰਪੋਰਟ ਸਟੇਸ਼ਨ ਆ ਮੇਰੇ ਵੀਰੋ।
ਇੱਕ ਵਾਰ ਆਈਏ ਸਹੀ।
ਜਿਹੜੀ ਇਹ ਦੋ ਗਰਾਊਂਡਾਂ ਦੀ ਸਿਸਟਮ ਬਣਾਇਆ, ਇਹਦੇ ਬਾਰੇ ਕੀ ਵਿਚਾਰ ਆ?
ਇਹ ਵੀ ਬਹੁਤ ਸਾਰਾ ਕੰਮ ਹੈ। ਜ਼ਿਆਦਾ ਟਰੈਕਟਰ ਚੱਲਣ ਨਾਲ ਗਰਾਊਂਡ ਖਰਾਬ ਵੀ ਹੋ ਜਾਂਦਾ। ਜੇ ਖਰਾਬ ਹੋਵੇ, ਆਪਸ਼ਨ ਵੀ ਹੈਗਾ।
ਲਾਓ ਖੱਬੇ ਗਰੁੱਪ ਕਹਿੰਦੇ ਸਾਹਿਬ ਚੀਮਾ ਮੇਰੇ ਵੀਰੋ। ਆ ਮੁੰਡੇ ਦਾ ਕਹਿੰਦੇ ਪਾਸਰਾ ਪਿੰਡ ਆ ਮੇਰੇ ਵੀਰੋ, ਫਿਲੌਰ ਦੇ ਲਾਗੇ ਕਹਿੰਦੇ ਜ਼ਿਲ੍ਹੇ ਜਲੰਧਰ ਦਾ ਮੇਰੇ ਵੀਰੋ ਪਿੰਡ ਹੈ ਪਾਸਰੇ ਪਿੰਡ ਵਾਲਾ। ਖੇਡ ਮੈਦਾਨ ਦੇ ਵਿੱਚ ਇਸ ਵੇਲੇ ਕਹਿੰਦੇ ਮੁੰਡਾ ਕਰਦਾ ਹੋਇਆ ਕਮਾਲ। ਆਹ ਮੁੰਡਾ ਕਹਿੰਦੇ ਸਾਹਿਬ ਚੀਮਾ ਖੱਬੇ ਗਰੁੱਪ ਦਾ ਵੱਡਾ ਨਾਮ ਹੈ, ਕਰਦਾ ਕਹਿੰਦੇ ਵੀਰਾਂ ਦਾ। ਅਗਲਾ ਮੈਚ ਉਹ ਵੀ ਟਰੈਕਟਰ ਗਰਾਊਂਡ ਵਿੱਚ ਲੈ ਆਓ। ਅਗਲਾ ਜਿਹੜਾ ਆਰ 45 911 ਵਾਲੇ, ਆਰ 45 911 ਵਾਲੇ।
ਹਾਂਜੀ ਸਰ।
ਗੱਗੀ ਯਾਰ ਟਰੈਕਟਰ ਕੱਢੋ ਵੀਰੇ ਜਰਾ, ਇੰਨਾ ਲੇਟ ਕਿਉਂ ਹੋਈ ਜਾਂਦੇ ਆਪਾਂ?
ਲਓ ਜੀ।
ਜੇ ਧੱਕਾ ਲਾ ਕੇ ਲੱਗਦਾ ਪਰ
ਦੁਬਾਰਾ ਦਿੱਤਾ ਮੁੰਡੇ ਨੂੰ, ਸਾਡੇ ਪਹਿਲਾਂ ਵਜਨ ਵੱਧ ਕਰਕੇ ਸ਼ੇਰਗੜ੍ਹ ਚੀਮੇ ਵਾਲਾ ਪੁੱਛ ਗਿਆ।
ਦੇ ਕੈਮਰਾ ਇੱਕ ਵਾਰੀ ਨਹੀਂ ਵੀਡੀਓ ਆ ਵੀਡੀਓ ਹੀ ਆ।
ਕਹਿੰਦੇ ਮਹਿੰਦਰਾ ਟਰੈਕਟਰ ਦਾ ਕਹਿੰਦੇ ਵੱਡਾ ਅਕਸ ਕਹਿੰਦੇ ਮੋਹਾਲੀ ਜ਼ਿਲ੍ਹੇ ਦਾ ਬਹੋੜਾ ਪਿੰਡ ਹੈ, ਗੱਗੀ ਨਾਮ ਹੈ ਮੇਰੇ ਵੀਰੋ। ਗੱਗੀ ਐਨ ਕਹਿੰਦੇ ਅਫਸਰ ਦੇ ਨਾਮ ਨਾਲ ਜਾਣਿਆ ਜਾਂਦਾ। ਇਹ ਮੁੰਡਾ ਕਹਿੰਦੇ ਟੋਚਨਾਂ ਦੇ ਵਿੱਚ ਵੀ ਕਹਿੰਦੇ ਬਹੁਤ ਵੱਡਾ ਨਾਮ ਹੈ ਇਸ ਗੱਭਰੂ ਦਾ।
ਲਓ ਜੀ ਵੀਰੋ, ਲੋਡ ਵਧਾਤਾ ਟਰਾਲੀ ਦਾ। ਠੀਕ ਆ, ਹੁਣ ਦੇਖਦੇ ਆ ਕਿੱਥੇ ਤੱਕ ਚੱਲ ਜਾਂਦੀ।
ਆਹ ਜੱਸੇ ਕਹਿੰਦੇ ਸ਼ਾਨ ਮਾਜਰੇ ਨਾਲ ਯਾਰੀ ਹੈ ਆ ਗੱਗੀ ਬੰਸਰੇ ਦੀ ਮੇਰੇ ਵੀਰੋ। ਖੇਡ ਮੈਦਾਨ ਦੇ ਵਿੱਚ ਨਾ ਗੱਗੀ ਕਹਿੰਦੇ ਇਸ ਵੇਲੇ ਆ ਬਹੋੜੇ ਪਿੰਡ ਵਾਲਾ ਆ ਰਿਹਾ। ਗੱਗੀ ਆ, ਐਦਾਂ ਮੈਚ ਨਹੀਂ ਬਣਨੀ ਓਏ, ਐਦਾਂ ਮੈਚ ਨਹੀਂ ਬਣਨੀ ਮੁੰਡਿਆ। ਇਹ ਕਹਿੰਦੇ ਚਾਰ ਸਿਲੰਡਰ ਮੁਕਾਬਲਿਆਂ ਦਾ ਪਹਿਲਾ ਮੈਚ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ ਹੈ।
ਅਗਲੇ ਮੈਚ ਦੇ
ਵਾਲਾ ਆ। ਉਧਰ ਜੋਬਨ ਆਉਣ ਕੇ ਜੁੜਿਆ ਹੋਇਆ ਜਿਹਨੇ ਗਰਾਊਂਡ ਬਣਾਉਣ ਦੇ ਵਿੱਚ ਵੱਡੀ ਤਗੜੀ ਸੇਵਾ ਨਿਭਾਈ ਆ ਜੋਬਨ।
ਆ ਰਹੇ ਨੇ, ਆ ਰਹੇ ਨੇ ਬਾਈ।
ਐਨ ਕਹਿੰਦੇ ਨਜ਼ਰਾਂ ਤੇ ਟਾਈਮ ਦੀ ਕੀਪਰ ਦੇ ਨਾਲ। ਲਾਲ ਸਾਹਮਣੇ ਕਹਿੰਦੇ ਆਓ ਸਾਹਮਣੇ ਮੇਰੇ ਵੀਰੋ, ਇਸ ਵੇਲੇ ਮੁੰਡਾ ਕਹਿੰਦੇ ਕਰਦਾ ਹੋਇਆ ਕਮਾਲ।
ਆਹ ਕਹਿੰਦੇ ਸੋਚੇ ਤੋਂ ਵਾਧੇ ਕੀਤਾ ਏ ਸਾਨੂੰ ਯਾਦ ਜਲੰਧਰ ਤੋਂ, ਅੱਜ ਸੱਜਣਾ ਦੀ ਆਈ ਹੈ ਸਾਨੂੰ ਕਾਲ ਜਲੰਧਰ ਤੋਂ, ਅੱਜ ਸੱਜਣਾ ਦੀ ਆਈ ਹੈ ਸਾਨੂੰ ਕਾਲ ਜਲੰਧਰ ਤੋਂ। ਇਹ ਮੁੰਡਾ ਜਲੰਧਰ ਤੋਂ ਪੁੱਜਿਆ ਹੋਇਆ ਹੈ, ਫਿਲੌਰ ਦੇ ਲਾਗੇ ਕਹਿੰਦੇ ਪਾਸਲਾ ਪਿੰਡ ਹੈ ਇਸ ਮੁੰਡੇ ਦਾ ਮੇਰੇ ਵੀਰੋ। ਆਓ ਵੇਖੋ ਸਾਹਮਣੇ, ਉਹ ਬੱਲੇ ਬੱਲੇ ਬੱਲਿਆ, ਉਹ ਬੱਲੇ ਬੱਲੇ, ਸ਼ਾਵਾ ਸ਼ਾਵਾ, ਬੱਲੇ ਬੱਲੇ, ਜੈਕਾਰੇ ਗੂੰਜਦੇ। ਆਹ ਕਹਿੰਦੇ ਨਜ਼ਾਰਾ ਵੱਖਰਾ, ਨਜ਼ਾਰੇ ਆਈ ਜਾਂਦੇ ਆ,
ਉਹ ਨਜ਼ਾਰੇ ਜਾਈ ਜਾਂਦੇ ਆ। ਉਹ ਲਾਲੀ ਵੀਰਿਆ, ਉਹ ਦੇਖ ਨਜ਼ਾਰਾ,
ਉਹ ਕਿਹਨੇ ਲਾਇਆ? ਉਹ ਹੈਪੇ ਵਾਲੀ ਟਰਾਲੀ ਨੇ ਲਾਇਆ। ਉਹ 15 ਫੁੱਟੀ ਮਰ ਜਾਣੀ, ਇਹ ਕਿਸੇ ਟਰੈਕਟਰ ਤੇ ਉਹ ਭੋਰਾ ਤਰਸ ਨਹੀਂ ਕਰਦੀ ਜੱਲਿਓ, ਭੋਰਾ ਤਰਸ ਨਹੀਂ ਕਰਦੀ। ਉਹ ਬੱਲੇ ਬੱਲੇ, ਜਲੰਧਰ ਵਾਲਾ ਆ ਗਿਆ। ਏ ਹੱਥ ਇਹਦਾ ਟਾਈਮ ਆ ਜੀ 2 ਮਿੰਟ 5 ਸੈਕਿੰਡ 53 ਮਾਈਕਰੋ, 2 5 53 ਮਾਈਕਰੋ ਟਾਈਮ ਆ ਇਸ ਮੁੰਡੇ ਦਾ ਵੀਡੀਓ। ਔਰ
ਲਓ ਜੀ ਵੀਰੋ, ਚਾਰ ਸਿਲੰਡਰਾਂ ਦੇ ਮੇਲੇ ਹਲੇ ਚੱਲੀ ਜਾਂਦੇ ਆ। ਹੁਣ ਤਾਂ ਮੈਰਿਟ ਬਹੁਤ ਸੋਹਣੀ ਬਣ ਗਈ ਅੱਗੇ ਅੱਗੇ। ਆਪਣੇ ਵਾਲੀ ਜਿਹੜੀ ਆਇਆ ਸੀਗਾ 5 2 5 53 53 ਦੇ ਨੇੜੇ ਸੀਗਾ ਟਰੈਕਟਰ ਆਪਣਾ ਚਾਰ ਸਿਲੰਡਰਾਂ 'ਚ, ਤੇ ਤਿੰਨ ਸਿਲੰਡਰਾਂ 'ਚ ਹੈਗਾ ਆ ਦੂਜੇ ਨੰਬਰ ਤੇ। ਪਹਿਲੇ ਤੇ ਹਲਵਾਰਾ ਫੀਏਟ ਕਲੱਬ, ਤੀਜੇ ਤੇ ਚੈਂਪੀਅਨ, ਦੂਜੇ ਤੇ ਆਪਾਂ, ਠੀਕ ਹੈ। ਚੌਥੇ ਤੇ ਨਹੀਂ ਯਾਦ ਯਾਰ ਕੌਣ ਆ ਹੁਣ, ਠੀਕ ਹੈ। ਬਾਕੀ ਤੁਸੀਂ ਰਿਜ਼ਲਟ ਸਾਰਿਆਂ ਨੇ ਦੇਖ ਹੀ ਲਿਆ ਹੋਣਾ ਆ। ਤੇ ਬਾਕੀ thank you,
ਵੀਰੇ, ਤੇਰੇ ਸਾਰੇ ਬਲੌਗ ਦੇਖੇ ਮੈਂ।
Thank you ਭਰਾ, thank you. ਵਧੀਆ ਵਧੀਆ।
ਉਦੋਂ ਪਤਾ ਨਹੀਂ ਕਿੱਥੇ ਗਏ ਤੂੰ, ਮਨਾਲੀ ਕੇ ਕਿੱਥੇ, ਲੇਹ ਲਦਾਖ ਕੰਨੀ ਨੂੰ ਸਾਰੇ ਹੀ ਦੇਖੇ ਤੇਰੇ ਬਾਈ।
ਸਪੀਤੀ। ਹਾਂ, ਉੱਧਰ ਗਿਆ ਸੀ। ਠੀਕ ਹੈ, ਠੀਕ ਹੈ, thank you ਭਰਾ, thank you ਬਹੁਤ ਬਹੁਤ, Thank you, thank you.
ਪੂਰਾ ਸਿਰਾ ਬਾਈ।
ਲਓ ਵੀਰੇ, ਐਦਾਂ ਮਜ਼ਾ ਆਉਂਦਾ। ਕਰੋ ਚੈੱਕ ਫਿਰ, ਟਰੈਕਟਰ ਆਉਂਦਾ, ਅੱਗ ਹੀ ਬਣੀ ਪਈ ਅੱਗ ਕਹਿੰਦੇ ਆ, ਚੈੱਕ ਕਰੋ। ਬੱਲੇ ਬੱਲੇ ਬੱਲੇ, ਚਾਰ ਸਿਲੰਡਰ, ਚਾਰ ਸਿਲੰਡਰ ਹੀ ਆ ਬਾਬੇ, ਚਾਰ ਸਿਲੰਡਰ, ਚਾਰ ਸਿਲੰਡਰ ਹੀ ਆ। ਦੇਖੋ ਕਿਉਂ, ਉਹ ਬੱਲੇ, ਇਹ ਵੀ ਬਹੁਤ ਮਿਹਨਤ ਕਰਨ ਡਿਆ ਮੁੰਡਾ, ਬਹੁਤ ਮਿਹਨਤ ਕਰਨ ਡਿਆ। ਕਰੋ ਚੈੱਕ, ਮਿਹਨਤ ਦਾ ਮੁੱਲ ਏਦਾਂ ਮੁੜਦਾ ਜਦੋਂ ਟਰੈਕਟਰ ਦੋ ਗੇੜੇ ਐਨ ਵਧੀਆ ਖਿੱਚ ਕੇ ਲਾ ਕੇ ਜਾਂਦਾ ਆ, ਬਹੁਤ ਨਜ਼ਾਰਾ ਆਉਂਦਾ ਉਦੋਂ। ਲਓ ਜੀ, ਇਹਦਾ ਟਾਈਮ ਦੇਖਦੇ ਆ ਕੀ ਆਉਂਦਾ ਆ। ਵੈਸੇ ਮੈਂ ਬਹੁਤੇ ਟਰੈਕਟਰ ਕਵਰ ਨਹੀਂ ਕਰ ਪਾਇਆ ਕਿਉਂ ਆਪ। ਓ ਹੋ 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 ਵੀਰੋ, ਗੇਅਰ ਨਿਊਟਰਲ ਹੋ ਗਿਆ ਉੱਥੇ ਜਾ ਕੇ, ਜੋ ਮੇਰਾ ਮੰਨਣਾ ਆ। ਅੱਗੇ ਪਤਾ ਨਹੀਂ ਕੀ ਹੋਇਆ ਹੋਊਗਾ, ਅੱਗੇ ਤਾਂ ਚਲਾਉਣ ਵਾਲੇ ਨੂੰ ਪਤਾ ਆ। ਓ ਹੋ ਹੋ ਹੋ, ਬਹੁਤ ਟਾਈਮ ਟੁੱਟ ਗਿਆ ਉੱਥੇ, ਬਹੁਤ ਟਾਈਮ ਟੁੱਟ ਗਿਆ। ਟਰੈਕਟਰ ਚੱਲਿਆ ਬਹੁਤ ਸੋਹਣਾ ਸੀ।
ਇਹਦਾ ਟਾਈਮ ਆ ਜੀ 2 ਮਿੰਟ 14 ਸੈਕਿੰਡ 40 ਮਿੰਟ।
ਚਲੋ ਕੋਈ ਨਹੀਂ, ਚੱਲਦੀਆਂ ਰਹਿੰਦੀਆਂ ਚੀਜ਼ਾਂ। ਉਹ ਗੇਅਰ ਨਹੀਂ ਲੱਗਾ ਵੀਰ ਤੋਂ ਉਸ ਤੇ ਜਾ ਕੇ। ਹਾਂਜੀ, ਕਿੱਦਾਂ ਸੈੱਟ?
ਟਰੈਕਟਰ ਬੜਾ ਵਧੀਆ ਚੱਲਿਆ ਸੀ ਭਾਜੀ, ਪਰ ਹਾਂ, ਗੇਅਰ ਵਾਲਾ ਕੰਮ ਖਰਾਬ ਹੋ ਗਿਆ।
ਉਹ ਗੇਅਰ ਵਾਲਾ ਕੰਮ ਖਰਾਬ ਹੋ ਗਿਆ। ਚੱਲਿਆ ਬਹੁਤ ਸੋਹਣਾ ਸੀ।
ਹਾਂ, ਟਰੈਕਟਰ ਬਹੁਤ ਵਧੀਆ।
ਲਓ ਜੀ, ਇੱਧਰ ਉਸਤਾਦ ਨਾਲ। ਹਾਂਜੀ, ਕੀ ਰਿਪੋਰਟਾਂ
ਹਾਂਜੀ, ਓਕੇ ਯਾਰ, ਰਿਪੋਰਟਾਂ ਪੂਰੀਆਂ ਅੱਜ।
ਦੱਸੋ ਜੀ? ਓਕੇ ਆ। ਲਓ ਜੀ, ਹੁਣ ਬਸ ਆਪਾਂ ਵੀ ਤਿਆਰੀ ਕਰਦੇ ਆ, ਟਰੈਕਟਰ ਲੱਦਣੇ ਆ। ਉਧਰ ਟਰੈਕਟਰ ਬਹੁਤ ਖਲੋਤੇ, ਗੱਡੀਆਂ ਗੁੱਡੀਆਂ ਖਲੋਤੀਆਂ ਟਰਾਲੇ ਦੇ ਅੱਗੇ। ਹੁਣ ਟਰਾਲੀ ਪਾਵਾਂਗੇ, ਫਿਰ ਇਹਨੂੰ ਲੱਦਾਂਗੇ ਤੇ ਫਿਰ ਆਪਾਂ ਘਰ ਨੂੰ ਜਾਵਾਂਗੇ। ਅੱਗੇ ਕਰਦੇ ਬਾਕੀ ਦੀ ਗੱਲਬਾਤ। ਸੇਵਕ ਰੱਲੇ ਦਾ ਚੱਲਣ ਲੱਗਾ ਅਰਜਨ, ਬਹੁਤ ਸੋਹਣਾ ਚੱਲਦਾ ਹੁੰਦਾ ਟਰੈਕਟਰ।
ਸ੍ਰੀ ਅਕਾਲ। ਆਓ ਜੀ, ਧੰਨ ਬਾਬਾ ਜੋਗੀ ਪੀਰ ਜੀ ਦੀ ਅਪਾਰ ਕਿਰਪਾ ਮੇਰੇ ਵੀਰੋ।
ਬਾਕੀ ਦੇਖਦੇ ਆ।
ਲਓ, ਇਸ ਵੇਲੇ ਮੈਦਾਨ ਦੇ ਵਿੱਚ ਆਓ ਚੱਲਿਆ ਅਰਜਨ।
ਉਹ ਚੱਲ ਪਿਆ ਜੀ ਫਿਰ।
ਚਹਿਲ ਪਰਿਵਾਰ ਦਾ ਸੇਵਕ ਆਏ ਰੱਲੇ ਵਾਲਾ ਮੇਰੇ ਵੀਰੋ।
ਬੱਲੇ ਬੱਲੇ ਬੱਲੇ,
ਇਹ ਚਹਿਲ ਪਰਿਵਾਰ ਦਾ ਕਹਿੰਦੇ ਸੇਵਕ ਰੱਲੇ ਵਾਲਾ।
ਅਰਜਨ ਅਰਜਨ ਹੀ ਆ ਬਾਬੇ। ਉਹ ਬਹੁਤ RPM ਚੁੱਕਦਾ ਪਤੰਦਰ ਦਾ, ਬਹੁਤ RPM ਚੁੱਕਦਾ।
ਪ੍ਰਦਰਸ਼ਨ ਕਰਦੇ ਲਈ ਤੁਰ ਪਿਆ, ਪ੍ਰਦਰਸ਼ਨ ਕਰਦੇ ਲਈ ਤੁਰ ਪਿਆ ਮੇਰੇ ਵੀਰੋ। ਇੱਕ ਤਰੀਕ ਨੂੰ
ਜੇ ਕਹਿ ਦਈਏ ਟਰੈਕਟਰ ਦੀ ਗਤੀ ਬਹੁਤ ਸੋਹਣੀ ਆ। ਬਹੁਤ ਸੋਹਣਾ ਤੋਰਾ ਆ ਟਰੈਕਟਰ ਦਾ।
ਮੱਕਾ ਮਦੀਨਾ, ਆਓ ਮੱਕਾ ਮਦੀਨਾ ਮੇਰੇ ਵੀਰੋ, ਗੱਲਾਂ ਹੁੰਦੀਆਂ ਨੇ। ਆਓ ਸਾਹਮਣੇ ਸੇਵਕ ਆਉਂਦਾ ਮੇਰੇ ਵੀਰੋ, ਸੇਵਕ ਆਉਂਦਾ।
ਲਓ ਜੀ ਵੀਰੋ, ਕਰੋ ਚੈੱਕ।
ਇਹ ਪ੍ਰਦੀਪ ਚਹਿਲ ਕਹਿੰਦੇ ਫੱਲੇ ਵਾਲੀ ਦਾ ਰਿਸ਼ਤੇਦਾਰ ਆ। ਆਹ ਵੇਖੋ ਮੈਦਾਨ ਦੇ ਵਿੱਚ, ਉਹ ਬੱਲੇ ਬੱਲੇ, ਉਹ ਬੱਲੇ ਬੱਲੇ, ਉਹ ਲਾਤਾ
ਬੱਲੇ ਬੱਲੇ ਬੱਲੇ, ਪਾ ਦੇ ਗੇਰ। ਲੈ ਵੀ
ਬੱਲੇ ਵਾਲੇ ਕਿੰਨੀਆਂ, ਓਏ ਦੇਖ ਨਜ਼ਾਰਾ, ਬੱਲੇ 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 ਬੱਲੇ।
ਕਰੋ ਚੈੱਕ। ਉਹ ਬੱਲੇ ਓਏ ਸੋਹਣਿਆ, ਬਹੁਤ ਸੋਹਣਾ ਚੱਲਦਾ ਟਰੈਕਟਰ। ਬਾਬਾ ਸੁੱਖ ਰੱਖੇ, ਗੇੜੇ ਲਾਵੇ ਸੋਹਣੇ। ਪੈਕਿੰਗ ਗਈ ਟਰੈਕਟਰ ਦੀ ਭਾਜੀ ਇਹਦੀ ਵੀ।
ਬੱਲੇ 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 ਹੋਈ ਪਈ ਆ ਫੇਰ ਮੈਦਾਨ ਦੇ ਵਿੱਚ ਮੇਰੇ ਵੀਰੋ।
ਉਹ ਬੱਲੇ ਓਏ ਬੱਲੇ,
ਆਹ ਵੇਖੋ ਸਾਹਮਣੇ ਆਉਂਦਾ ਕਹਿੰਦੇ ਰੱਲੇ ਵਾਲਾ, ਰੱਲੇ ਵਾਲਾ, ਰੱਲੇ ਵਾਲਾ, ਰੱਲੇ ਵਾਲਾ, ਹਰ ਦੇ ਪਾਸੇ, ਹਰ ਦੇ ਪਾਸੇ।
ਬਹੁਤ ਸੋਹਣਾ ਚੱਲਦਾ ਬਾਬੇ, ਬਹੁਤ ਸੋਹਣਾ ਟਰੈਕਟਰ ਚੱਲਦਾ, ਬਹੁਤ ਬਹੁਤ ਸੋਹਣਾ ਜੀ। ਇਹਦਾ ਟਾਈਮ ਦੇਖਦੇ ਹਾਂ।
ਬਹੁਤ 1 ਮਿੰਟ 47 ਸੈਕਿੰਡ।
1:47 ਚ ਆਇਆ ਜੀ, ਬਹੁਤ ਸੋਹਣਾ ਚੱਲਿਆ। ਹਾਂਜੀ ਵੀਰੋ, ਸੋ ਫਾਈਨਲੀ ਬਾਬੇ ਦੀ ਮਿਹਰ ਸਦਕਾ ਮੇਲਾ ਹੋ ਗਿਆ ਜੀ ਸਮਾਪਤ ਤੇ ਮਝੈਲ ਆਪਾਂ ਲੋਡ ਕਰਤਾ, ਠੀਕ ਹੈ ਜੀ। ਹੁਣ ਆਪਾਂ ਚੱਲੇ ਆ ਜੀ ਘਰ ਨੂੰ। ਅੱਵਲ ਤਾਂ ਅਸੀਂ ਬਹੁਤ ਟਾਈਮ ਦੇ ਫ੍ਰੀ ਹੋ ਗਏ ਸੀ, ਪਰ ਸਾਡੀ ਟਰਾਲੀ ਉੱਥੇ ਫਸੀ ਸੀਗੀ, ਉੱਥੇ ਫਸਣ ਹੋਣ ਕਰਕੇ ਤੇ ਗੱਡੀਆਂ ਗੁੱਡੀਆਂ ਲੱਗੀਆਂ ਸੀ, ਟਰੈਕਟਰ ਨਿਕਲਦੇ ਨਹੀਂ ਸੀ। ਫਿਰ ਹੁਣ ਆਪਾਂ ਫ੍ਰੀ ਹੋ ਗਏ, ਟਰਾਲੀ 'ਚ ਟਰੈਕਟਰ ਲੋਡ ਕਰ ਲਏ, ਠੀਕ ਹੈ ਜੀ। ਤੇ ਦੁਰਦਸ਼ਾ ਬਹੁਤ ਹੋਈ ਅੱਜ ਰੇਤੇ ਕਰਕੇ, ਠੀਕ ਹੈ। ਲਓ ਜੀ, ਹੁਣ ਟਰਾਲੀ ਦਾ ਮੋੜ ਮੜਾਈਆ ਕਰੀਏ ਤੇ ਘਰ ਨੂੰ ਚੱਲੀਏ। ਉਮੀਦ ਕਰਦਾ ਤੁਹਾਨੂੰ ਵਲੌਗ ਵਧੀਆ ਲੱਗਿਆ। ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਨਵੇਂ ਬੰਦੇ ਕਰ ਦਿਓ ਚੈਨਲ ਨੂੰ ਸਬਸਕ੍ਰਾਈਬ। ਮਿਲਦੇ ਆਂ ਜੀ ਜਲਦੀ ਤੁਹਾਨੂੰ ਨਵੇਂ ਵਲੌਗ ਨਾਲ।
The useless for shooting, no one notices the you. It's just me against the world, baby.
ਮਾਰਦਾ ਕਾਦੀ ਦੇ ਫੋੜਦਾ ਫਰਾਟਾ ਅਲੜਾ ਕੁਵਾਰੀਆਂ।